ਕਿਸਾਨ ਭਰਾਵੋ, ਤੁਹਾਨੂੰ ਅੱਜ ਆਪਾਂ ਦੱਸ ਦਿਆਂਗੇ ਵੀ ਆਪਾਂ ਸਲਫਰ ਦੀ ਜਿਹੜੀ ਆਪਾਂ ਕਿਵੇਂ ਆਪਾਂ ਪਹਿਚਾਣ ਕਰ ਸਕਦੇ ਆਂਗੇ ਵੀ ਇਹ ਨਕਲੀ ਆ ਜਾਂ ਇਹ ਅਸਲੀ ਹੈਗਾ, ਕਿਉਂਕਿ ਸਲਫਰ ਆਪਾਂ ਹਰ ਇੱਕ ਆਪਣੀ ਖੇਤੀ ਦੇ ਵਿੱਚ ਪੈਂਦਾ ਗਾ। ਜਿਹੜੀ ਮਰਜ਼ੀ ਆਪਾਂ ਫਸਲ ਲਾਉਣੀ ਹੋਵੇ, ਕਣਕ, ਝੋਨਾ, ਮੱਕੀ, ਜਿਹੜੇ ਮਰਜ਼ੀ ਵਿੱਚ ਨਾ ਆਪਾਂ ਜਿਹੜੀ ਵੀ ਫਸਲ ਬੀਜਦੇ ਆਪਾਂ ਤੇ ਆਪਾਂ ਨੂੰ ਸਲਫਰ ਦੀ ਲੋੜ ਆਪਾਂ ਨੂੰ ਹਰ ਇੱਕ ਫਸਲ ਦੇ ਵਿੱਚ ਪੈਂਦੀ ਹੈਗੀ। ਤੇ ਅੱਜ ਆਪਾਂ ਤੁਹਾਨੂੰ ਕੋਈ ਸੌਖੇ ਤਰੀਕੇ ਨਾਲ ਦੱਸਾਂਗੇ ਵੀ ਸਲਫਰ ਆਪਾਂ ਕਿਵੇਂ ਪਹਿਚਾਣ ਕਰ ਸਕਦੇ ਹਾਂ ਵੀ ਸਲਫਰ ਜਿਹੜਾ ਹੈ ਨਕਲੀ ਹੈਗਾ ਜਾਂ ਇਹ ਅਸਲੀ ਹੈਗੀ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਆਜੋ ਫਿਰ ਆਪਾਂ ਦੱਸਦੇ ਹਾਂ ਤੁਹਾਨੂੰ ਇੱਕ ਦੇਸੀ ਤਰੀਕਾ ਕਿਵੇਂ ਆਪਾਂ ਪਤਾ ਕਰ ਸਕਦੇ ਹੈਗੇ।
ਕਰਨਾ ਕੀ ਹੈਗਾ, ਆਪਾਂ ਅੱਗ ਲਾ ਕੇ ਦੇਖਣੀ ਹੈਗੀ ਵੀ ਜੇਕਰ ਦਾਣੇ ਸਲਫਰ ਦੇ ਮੱਚਣੇ ਸ਼ੁਰੂ ਹੋ ਗਏ ਤਾਂ ਜਿਹੜਾ ਆਪਣਾ ਸਲਫਰ ਹੈਗਾ ਉਹ ਸਹੀ ਹੈਗਾ, ਯਾਨੀ ਕਿ ਓਰੀਜਨਲ ਹੈਗਾ। ਜੇਕਰ ਅੱਗ ਨਾ ਲੱਗੀ ਤਾਂ ਇਹ ਸਮਝ ਲਓ ਵੀ ਆਪਾਂ ਨੂੰ ਜਿਹੜਾ ਸਲਫਰ ਆ ਉਹ ਡੁਪਲੀਕੇਟ ਮਿਲਿਆ ਹੋਇਆ ਹੈਗਾ। ਆਹ ਦੇਖੋ ਬਈ, ਆਪਾਂ ਦਾਣਿਆਂ ਨੂੰ ਅੱਗ ਲਾਈ ਸੀ ਤੇ ਨਾਲ ਜਿਹੜਾ ਆਪਣਾ ਉਹੀ ਪੈਟਕ ਪਿਆ ਆਪਣਾ, ਤੇ ਇਹਨਾਂ ਨੂੰ ਆਪਾਂ ਉੱਪਰ ਕਰਕੇ ਦੇਖਿਓ ਤੇ ਕਿਹੜੇ ਹਿਸਾਬ ਤੇ ਦੇਖਿਓ ਬਈ, ਜਿਹੜੇ ਦਾਣਿਆਂ ਨੂੰ ਅੱਗ ਲੱਗਦੀ ਹੈ ਤੇ ਪਿਘਲਣੇ ਸ਼ੁਰੂ ਹੋ ਜਾਣਗੇ। ਆਹ ਦੇਖ ਸਕਦੇ ਹੋ ਤੁਸੀਂ ਨਾ, ਥੋੜ੍ਹਾ ਜਿਹਾ ਇਹਦਾ ਮੁਸ਼ਕ ਜਿਹੜਾ ਦੂਰੋਂ ਆਉਂਦਾ ਬਈ ਇਹਦਾ। ਆਹ ਦੇਖੋ ਕਿਵੇਂ ਜਿਹੜੇ ਗਲਣੇ ਸ਼ੁਰੂ ਹੋ ਗਏ ਅੱਗ ਦੇ ਨਾਲ। ਤੁਹਾਨੂੰ ਇੱਕ ਹੋਰ ਵੀ ਦਿਖਾ ਦਿੰਦੇ ਆਪਾਂ ਸਵਾਰ ਕੇ ਉੱਪਰ ਕਰਕੇ ਦੇਖੋ ਬਈ। ਇਹਨਾਂ ਨੂੰ ਅੱਗ ਲੱਗਣੀ ਸ਼ੁਰੂ ਹੋ ਜਾਂਦੀ ਹੈਗੀ। ਤਾਂ ਦੇਖੋ, ਇੱਥੋਂ ਜਿਹੜਾ ਆਪਾਂ ਪਤਾ ਕਰ ਸਕਦੇ ਹੈਗੇ ਵੀ ਜਿਹੜਾ ਆਪਣਾ ਸਲਫਰ ਆ ਜਿਹੜਾ ਆਪਣਾ ਉਹ ਡੁਪਲੀਕੇਟ ਤਾਂ ਨਹੀਂਗਾ, ਕਦੇ ਆਪਾਂ ਨੂੰ ਦੁਕਾਨਦਾਰ ਨੇ ਡੁਪਲੀਕੇਟ ਤੇ ਨਹੀਂ ਆਪਾਂ ਨੂੰ ਕੋਈ ਸਲਫਰ ਦੇਤਾ। ਇੱਥੋਂ ਆਪਾਂ ਪਤਾ ਕਰ ਸਕਦੇ ਹੈਗੇ ਜੇਕਰ ਉਹਨੂੰ ਅੱਗ ਲੱਗਦੀ ਹੋਇਆ। ਦੇਖੋ ਬਈ, ਦੇਖੋ ਕਿਹੜੇ ਹਿਸਾਬ ਤੇ ਉਬਾਲੇ ਮਾਰਨ ਲੱਗ ਗਿਆ। ਇਸ ਤਰੀਕੇ ਨਾਲ ਆਪਾਂ ਪਤਾ ਕਰ ਸਕਦੇ ਹਾਂ ਕਿ ਸਲਫਰ ਆਪਣਾ ਡੁਪਲੀਕੇਟ ਤਾਂ ਨਹੀਂ, ਸਹੀ ਆ ਜਾਂ ਨਹੀਂ।